ਹੋਸਟ ਕੋਲ ਅਧਿਨਾਂ ਦੇ ਪ੍ਰਭਾਵ ਸਹਿਤ ਇੱਥੇ ਗੱਡੀ ਲਾਈ। ਕੋਈ ਨਹੀਂ ਬਾਕੀ ਜੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਕਿੰਨਾ ਵਧੀਆ ਲੱਗਦਾ ਹੈ। ਮੇਰੇ ਬੱਚੇ ਨਾਲ ਗੁਰੂ ਅਨੁਭਈਆ ਜੀ ਨਾਲ ਲੱਗਣਾ। ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀ ਵੀਰੇ। ਕਦੇ ਨਾ ਬੱਚੇ ਦਾ ਵਰਕ ਹੋਇਆ ਉਹਨੂੰ ਤਮੰਨਾ ਸਿੰਘ ਜੀ ਦੀ ਕਦੇ ਵੀ ਪਰ ਟਾਈਮ ਤੇ ਆਹਾਰਾ ਦੇ ਆਸ਼ੀਰਵਾਦ ਲੈ ਕੇ ਆਈਏ। ਹਾਂ ਉਸੇ ਤਮੰਨਾ ਨੇ ਅੱਜ ਪੂਰੀ ਕਰਨ ਲਈ ਵੀ ਦੇ ਧਰਮ ਤੇ। ਬਾਪੂ ਜੀ ਸੁਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਲੈਂਦੇ ਹੋ ਕਿਦਾਂ ਸੁਰਜੀਤ ਪਾਤਰ ਜੀ ਦੀ ਅੱਜ ਮੌਤ ਕਿੰਦੇ ਹੋਈ ਆ ਤਾਂ ਤੁਸੀਂ ਕਿਵੇਂ ਮੌਤ ਸਮਾਚਾਰ ਵੀ ਆ ਗਿਆ ਉੱਥੋਂ ਇਹ ਰਿਪੋਰਟ ਮਾਰੀ ਜਾ ਰਹੀ ਜਿਹਨਾਂ ਤੋਂ ਇਹ ਰੋੜ ਪੜਿਆ ਬਾਪੂ ਜੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ आईजी ते ਗਿਆ ਪਰੰਤੂ ਮੈਂ ਮੇਰੀ ਕੀਲੋ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਸੀ ਕਿਉਂਕਿ ਸਿਰ ਰਾ ਆਪਣਾ ਘਰ ਵਾਸਤੇ ਇਸ ਤੇ ਮੈਂ ਸਿਬੂ ਦੇ ਮੀਟ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਰੋਟੀ ਕਾਰੋਬਾਰ ਨੂੰ ਸਮਾਜ ਦੀ ਲੋੜ ਸੀ ਇਹੋ ਦਾ ਕਰਕੇ ਮੈਂ ਫਿਜ਼ੀਕਲੀ ਥੋੜਾ ਜਿਆ ਇਨਾ ਜਿਆਦਾ ਖਤਮ ਨਹੀਂ ਸੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾਉਂਦੇ ਰਹਿੰਦੇ ਨਾ ਗੱਲ ਕਰ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਕਰੇ ਲੋਕੀਸ਼ਨ ਨੂੰ ਮੌਜੂਦ ਕਰਨਾ ਥੋੜਾ ਜ਼ਿਆਦਾ ਪੱਪ ਜੀ ਰਾਜਾ ਵਣਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੌਂ ਲੱਗ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾਅ ਕਰੂਗਾ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਹਾਂ ਸਾਰਿਆਂ ਨਾਲ ਹੀ ਆਪਣੇ ਜੈ ਤਿੰਨ ਸਾਹਿਬ ਹੋਣਾ ਪਾਈ ਵਣਿੰਗ ਹੋਣਾ ਕਿਉਂਕਿ ਪਾਰਟੀ ਨਾਲ ਸਾਰਿਆਂ ਨਾਲ ਬੜੀ ਆਜ ਮੈਂ ਲਿਖ ਕੇ ਲੈ ਕੇ ਮਖਰੀ ਕੋਲ ਜੀ ਅੰਦਰ

ਉਸ ਵੇਲੇ ਵੀ ਸਿੱਧੂ ਭਾਈ ਨਾਲ ਸੀ ਤਾਂ ਅੱਜ ਤੁਸੀਂ ਕਿਹਾ ਆਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮੰਜ ਕੀ ਆ ਕੀ ਜੋ ਕੇਂਦਰ ਦੀ ਸਰਕਾਰ ਕੋ ਤੋਂ ਕੁਮਾਲ ਕਰਦੇ ਹੋ ਕਿ ਕਿਉਂਕਿ ਅਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਕਿਸੇ ਦਿੱਕਤ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਊਟਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦੇ ਮਾੜੀ ਐ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋਈ ਤਦ ਜਿਹੜੇ ਸੀਰੀਸ ਕੋਈ ਵੜਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਂਦੋ ਸੀ। ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਵੀ ਸਾਡੇ ਕੋਲ ਗੰਨ ਮਨੇਕ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਤਿੰਨੇ ਜਿਹੜੇ ਅਫਸਰ ਸਾਹਿਬਾਨ ਇਹਦੇ ਵਿੱਚ ਆਉਂਦੇ ਸੀਗੇ ਫਲਟੇਜ ਪੰਨੂ ਹੋ ਗਏ, ਮੀਡੀਆ ਸਲਾਹਕਾਰ ਮੈਡਮ ਰਿਸ਼ੀ ਹੋ ਗਈ ਜੇ ਇੱਕ ਸਰ ਬੜਵਾਸਾਰਿਆ ਸਾਰ। ਇਹਨਾਂ ਨੇ ਸਾਰਿਆਂ ਦੇ ਇਹ ਤੇ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਉਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਮਰੀ ਦੇ ਵਿੱਚ ਮਤਲਬ ਮਹੀਨੇ ਮੈਂ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੋਰ ਸੁਨਮੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋ ਰਹੀ ਹਨੇ ਤੱਕ ਵੀ ਆ ਰਹੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਦੀ ਬਿਨਾਲ ਪੋਲਿਟਿਸਿਨ ਜਿਹੜੇ ਇਹ ਆਰਗੈਂਸਟਰ ਇਹ ਰਲੇ ਹੋਏ ਨੇ ਗੈਸਟੇਬਲ ਵਰਤੇ ਜਾ ਰਹੇ ਨੇ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੈ ਅੱਜ ਗ੍ਰਾਮਦੇਸ ਪਾਤ ਸਾਡੇ ਝੋਲੀ ਪਰ ਕੇ ਨਿਕਲੇ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕਿ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਹਾ ਜੀ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮੌਕੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ੇਵਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਜਮਾਰਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਹਿਰ ਕੀਤੀ ਆਪਾਂ ਨੂੰ ਦੁਬਾਰਾ ਸੇਰ ਬਸ ਜਾਣ ਦੇ ਵਿੱਚ ਕੀਤਾ ਕਮੈ ਗੁਰੂ ਮਾਰਾਈ ਦਾ ਸ਼ੁਗਰਾ ਨਾ ਦਾ ਕੰਮ ਲੇ ਕੇ ਉਹ ਦੱਸਦੇ ਕਿ ਤੁਸੀਂ ਮਾਰਾਈ ਗੀਤ। ਮੈਂ ਤੁਹਾਨੂੰ ਗੀਤ ਕਿੱਲੇ ਸੁਣਦੇ ਉਹ ਮੂਸਲ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਐ ਤੋਂ ਜ਼ਿਆਦਾ ਸੁਣਦੀ ਐ ਜਾਨ। ਕਿਉਂਕਿ ਮੈਂ ਐਕਚੁਅਲੀ ਜੇ ਉਹ ਦੇਵਸਤ ਬੋਲਣਾ ਧਰਮ ਦੇ ਦਰਤੀ ਦੇ ਖੜਾ ਹਾਂ। ਮੈਂ ਹੁਣ ਉਹਦੇ ਗੀਤ ਸੁਣਦਾ ਮੈਂ ਮੂਸਲ ਹੋ ਜਾਂਦਾ। ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਵੀ ਆਵਾਜ਼ ਸੁਣਨੀ ਪੈਂਦੀ ਐ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕਿ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਤੇ ਜਦੋਂ ਮੈਂ ਦੇਖਦਾ ਕਿ ਉਹ ਮੈਂ ਕਿਤੇ ਰੀਨਾ ਸਾਹਮਣੇ ਉਹਨੇ ਕਿਤੇ ਉਹ ਰੱਖਿੰਦਾ ਸਪੀਚ ਕਰੀ ਜਾਂਦਾ ਕਿਤੇ ਗੁੱਸਾ ਕਰੀ ਜਾਂਦਾ ਇੱਕ ਵਾਰ ਪਹੁੰਚ ਦੇ ਨਾਤੇ ਮੈਂ ਤੇਰੇ ਦਾਵ ਜਾਨਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹ ਨਾ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਐਸੇ ਕੋੜਾ ਮਨੋ ਦਿਮਾਗ ਤੇ ਸਮਭ ਨਿਕਾ ਵੀਰ ਘਣ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਂ ਇਹ ਮਾਹੌਲ ਹੀ ਚੁੱਕਾ ਹੈ ਹਮਾਰੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜਿਆ ਕਿਤਾ ਮਾੜੀ ਮਹਾਰਾਜ ਸ ਰਾਮਬਾਹ ਜੀ ਕੋਤਾ ਕਰਨ ਲਈ ਸਰਸਬੇ ਇੱਕ ਹੋਰ ਜੀ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੁਣੀਆਂ ਉਸ ਲਈ ਕਿ ਚੋਣ ਲੜੀ ਹਰ ਜਗ੍ਹਾ ਜਾ ਕੇ ਪੇਸ਼ ਕੀਤੀ ਪੰਚਾਇਤ ਕੀਤਾ ਹੁਣ ਫਿਰ ਚੋਣਾਂ ਨੇ ਇਤਨਾ ਕਿਤੇ ਸਮਾਂ yaad ਹੁੰਦਾ ਜਿੱਟਾ ਚੁੱਕਦਾ ਵਿਆਹ ਪਾ ਕੇ ਬਿਲਕੁਲ ਤਕਨੀਕੀਆਂ ਜੋ ਬੈਗ ਪਾਈ ਕਰਾ ਸਾਰਾ ਐਸੇ ਤਰੀਕਿਆਂ ਨਾਲ ਹੀ ਬਸਤ ਉਹ ਬੇਚਰਦਾ ਸੀਗਾ ਪਰ ਉਹ ਮੈਂ ਰਾਜਨੀਤੀ ਬਾਰੇ ਬੜਾ ਗੱਡਾ ਕਰਦਾ ਤੇ ਕਹਿੰਦਾ ਸੀ ਹੈ ਕਿ ਆਮ ਤੌਰ ਤੇ ਲੋਕਾਂ ਨੂੰ ਲੱਗਦਾ ਹੈ ਕਿ ਐਸਾ ਕਮਾਉਂਦੇ ਤਾਂ ਕਦਰਿਆਂ ਦੇ ਰਿਆਂ ਲੱਗਦਾ ਕਿ ਸਮਾਜ ਦੇ ਲੋਕਾਂ ਦੀ ਇੱਜ਼ਤ ਵੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਲੀ ਕਰ ਰਹੀ ਹਾਂ ਪਰ ਜੇ ਮੈਂ ਜਾਮਾਤ ਹੈ ਦੀ 50% ਕਹਦੇ ਕਿ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੀ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇੱਕ ਜਿਆ ਸਾਹਮਣੇ ਆਉਂਿਆ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਉਹ ਬੇਟਾ ਕਈ ਵਾਰੀ ਆਇਆ ਜੇ ਤਾਂ ਇਲੈਕਸ਼ਨ ਸੀ ਬੜਾ Gujarat ਇਲੈਕਸ਼ਨ ਤੋਂ ਉਹਦੇ ਵੀ CM ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਹੀਦੀ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਕਿਉਂਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨਾਂ ਦਾ ਉਹ ਨਾਲ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕੀ ਰਾਜਨੀਤੀ ਲੇ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕੁ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ